ਅੱਜ ਦਾ ਕੇਸ ਜੁਰਮ ਦੀ ਦੁਨੀਆ ਦਾ ਉਹ ਕੇਸ ਆ ਜਿਹੜਾ ਪੂਰਾ ਦਾ ਪੂਰਾ ਹੀ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਿਆ। ਕਾਤਲ ਦੇ ਕਤਲ ਹੋਣ ਵਾਲੇ ਇਨਸਾਨ ਦੇ ਨਾਲ ਪਹਿਲੀ ਮਿਲਣੀ ਤੋਂ ਲੈ ਕੇ ਉਹਦੀ ਲਾਸ਼ ਨੂੰ ਟਿਕਾਣੇ ਲਗਾਉਣ ਤੱਕ। ਇੱਕ ਪੁਰਾਣੀ ਕਹਾਵਤ ਆ ਕਿ ਅਣਜਾਣ ਇਨਸਾਨ ਦੇ ਘਰੇ ਜਾਣਾ ਖਤਰਨਾਕ ਹੋ ਸਕਦਾ, ਤੇ ਜੇ ਟਾਈਮ ਰਾਤ ਦਾ ਹੋਵੇ ਤੇ ਤੁਸੀਂ ਇੱਕ ਔਰਤ ਹੋ ਤਾਂ ਖਤਰਾ ਹੋਰ ਵੀ ਵੱਧ ਜਾਂਦਾ। ਪਰ ਟਿੰਡਰ ਵਰਗੀਆਂ ਡੇਟਿੰਗ ਐਪਸ ਦੇ ਕਾਰਨ ਜਿੱਥੇ ਅਣਜਾਣ ਲੋਕਾਂ ਦੇ ਨਾਲ ਥੋੜ੍ਹੀ ਦੇਰ ਬਣਾਏ ਸਰੀਰਕ ਸੁੱਖ ਆਸਾਨੀ ਨਾਲ ਮਿਲ ਜਾਂਦੇ ਨੇ, ਤੇ ਇਹਨਾਂ ਦੇ ਕਰਕੇ ਅੱਜ ਕੱਲ੍ਹ ਦੀਆਂ ਬਹੁਤ ਸਾਰੀਆਂ ਲੜਕੀਆਂ ਇਹਨਾਂ ਖਤਰਿਆਂ ਨੂੰ ਇਗਨੋਰ ਕਰ ਦਿੰਦੀਆਂ ਨੇ। ਤੇ ਇਹੋ ਜਿਹਾ ਹੀ ਕੁਝ ਹੋਇਆ 21 ਸਾਲ ਦੀ ਇੰਗਲੈਂਡ ਦੀ ਇੱਕ ਲੜਕੀ ਗ੍ਰੇਸ ਮੁਲੇਨ ਦੇ ਨਾਲ। ਗ੍ਰੇਸ ਨੂੰ ਦੁਨੀਆ ਘੁੰਮਣ ਦਾ ਸ਼ੌਕ ਸੀ। ਗੱਲ ਹੈ ਨਵੰਬਰ 2018 ਦੀ। ਉਹ ਥੋੜ੍ਹੀ ਦੇਰ ਪਹਿਲਾਂ ਹੀ ਦੱਖਣੀ ਅਮਰੀਕਾ ਪੂਰੇ ਮਹਾਦੀਪ ਨੂੰ ਘੁੰਮ ਕੇ ਆਈ ਤੇ ਆਪਣੇ ਪੂਰੇ ਟੂਰ ਦੇ ਨਾਲ ਅਪਡੇਟ ਰੱਖਿਆ ਆਪਣੀ ਫੈਮਿਲੀ ਨੂੰ। ਫਾਈਨਲੀ 30 ਨਵੰਬਰ 2018 ਦੇ ਦਿਨ ਆਪਣੇ 22ਵੇਂ ਜਨਮ ਦਿਨ ਤੋਂ ਸਿਰਫ 2 ਦਿਨ ਪਹਿਲਾਂ ਗ੍ਰੇਸ ਪਹੁੰਚਦੀ ਆ ਨਿਊਜ਼ੀਲੈਂਡ ਦੀ ਰਾਜਧਾਨੀ ਆਕਲੈਂਡ, ਤੇ ਉੱਥੇ ਉਹ ਚੈੱਕ ਇਨ ਕਰਦੀ ਆ ਇੱਕ ਬੈਕਪੈਕਰਸ ਦੇ ਹੋਸਟਲ ਦੇ ਵਿੱਚ। ਤੇ ਉੱਥੇ ਜਾ ਕੇ ਉਹ ਟਿੰਡਰ ਦੇ ਉੱਪਰ ਉੱਥੋਂ ਦੇ ਕੁਝ ਨੌਜਵਾਨਾਂ ਨੂੰ ਮਿਲਦੀ ਆ ਤੇ ਅਲੱਗ-ਅਲੱਗ ਦਿਨ ਉਹਨਾਂ ਦੇ ਨਾਲ ਆਪਣੀਆਂ ਟਿੰਡਰ ਡੇਟਸ ਸੈੱਟ ਕਰਦੀ ਆ। ਇਹਨਾਂ ਦੇ ਵਿੱਚ ਹੀ ਇੱਕ ਲੜਕਾ ਹੈ jesse kimpson. ਸ਼ਾਮ ਦੇ ਤਕਰੀਬਨ 5:37 ਦੇ ਉੱਪਰ ਗ੍ਰੇਸ ਆਪਣੇ ਹੋਸਟਲ ਵਿੱਚੋਂ ਨਿਕਲਦੀ ਆ ਤੇ ਜੇਸੀ ਨੂੰ ਮਿਲਣ ਦੇ ਲਈ ਚੱਲਦੀ ਆ, ਪਰ ਰਸਤੇ ਦੇ ਵਿੱਚ ਉਹ ਰੁਕਦੀ ਆ ਥੋੜ੍ਹੀ ਦੇਰ ਦੇ ਲਈ ਸਕਾਈ ਸਿਟੀ ਕੰਪਲੈਕਸ ਦੇ ਵਿੱਚ ਕ੍ਰਿਸਮਸ ਟਰੀ ਦੀਆਂ ਫੋਟੋਆਂ ਖਿੱਚਣ ਲਈ, ਤੇ ਇਹ ਫੋਟੋਆਂ ਉਸ ਤੋਂ ਬਾਅਦ ਆਪਣੀ ਫੈਮਿਲੀ ਨੂੰ ਇੰਗਲੈਂਡ ਭੇਜਦੀ ਆ। ਆਪਣੀ ਫੈਮਿਲੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਉਹਦਾ ਇਹ ਅਖੀਰਲਾ ਕੰਟੈਕਟ ਸੀ। ਜਦੋਂ ਤੱਕ ਉਹ ਦੁਬਾਰਾ ਉਹਨੂੰ ਫੋਨ ਕਰਨਗੇ, ਉਦੋਂ ਤੱਕ ਗ੍ਰੇਸ ਇਸ ਦੁਨੀਆ ਤੋਂ ਜਾ ਚੁੱਕੀ ਹੋਊਗੀ। 5:45 ਦੇ ਉੱਪਰ ਸਕਾਈ ਸਿਟੀ ਕੰਪਲੈਕਸ ਦੇ ਵਿੱਚ ਹੀ ਗ੍ਰੇਸ ਤੇ ਜੈਸੀ ਇੱਕ ਦੂਸਰੇ ਨੂੰ ਮਿਲਦੇ ਆ, ਤੇ ਇਸ ਤੋਂ ਅੱਗੇ ਦਾ ਪੂਰਾ ਦਾ ਪੂਰਾ ਘਟਨਾਕ੍ਰਮ CCTV ਕੈਮਰਿਆਂ ਦੇ ਵਿੱਚ ਕੈਦ ਹੋਣਾ ਸ਼ੁਰੂ ਹੋ ਜਾਂਦਾ। ਇਹਨਾਂ ਦੋਨਾਂ ਨੂੰ ਇੱਥੇ ਘੁੰਮਦੇ ਕਲੀਅਰਲੀ ਦਿਖਾਈ ਦਿੱਤਾ ਜਾ ਸਕਦਾ। ਹੁਣ ਸ਼ਾਮ ਦੇ 7 ਵੱਜ ਚੁੱਕੇ ਆ। ਜੇਸੀ ਤੇ ਗ੍ਰੇਸ ਇੱਕ ਬਾਰ ਦੇ ਵਿੱਚ ਪਹੁੰਚਦੇ ਆ ਤੇ ਉਸ ਤੋਂ ਬਾਅਦ ਉਹ ਜਾਂਦੇ ਆ ਇੱਕ ਮੈਕਸੀਕਨ ਕੈਫੇ ਦੇ ਵਿੱਚ ਤੇ ਫਿਰ ਬਲੂ ਸਟੋਨ ਰੂਮ ਦੇ ਵਿੱਚ। ਇੱਥੇ ਇਹ ਦੋਨੇ ਡਰਿੰਕ ਲੈਂਦੇ ਆ ਤੇ ਇੱਕ ਦੂਸਰੇ ਨੂੰ ਕਿਸ ਕਰਦੇ ਆ। ਇਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਦਿਖਾਈ ਦਿੰਦੀ ਆ ਗ੍ਰੇਸ, ਜਿਹੜੀ ਇੱਥੋਂ ਆਪਣੇ ਫਰੈਂਡਸ ਨੂੰ ਮੈਸੇਜ ਕਰਦੀ ਆ ਤੇ ਹਾਲੇ ਤੱਕ ਦੀ ਆਪਣੀ ਡੇਟ ਦੇ ਐਕਸਪੀਰੀਅੰਸ ਸ਼ੇਅਰ ਕਰਦੀ ਆ। ਰਾਤ ਦੇ ਤਕਰੀਬਨ 9:40 ਦੇ ਉੱਪਰ ਗ੍ਰੇਸ ਤੇ ਜੇਸੀ ਇਸ ਬਾਰ ਦੇ ਵਿੱਚੋਂ ਨਿਕਲਦੇ ਆ। ਹੱਥਾਂ ਦੇ ਵਿੱਚ ਹੱਥ ਫੜੀ ਗਲੀ ਦੇ ਵਿੱਚ ਉਹ ਚੱਲ ਰਹੇ ਆ ਤੇ ਉਸ ਅਪਾਰਟਮੈਂਟ ਬਿਲਡਿੰਗ ਵੱਲ ਚੱਲਣਾ ਸ਼ੁਰੂ ਕਰਦੇ ਆ ਜਿੱਥੇ ਜੇਸੀ ਕਿਰਾਏ ਦੇ ਉੱਪਰ ਰਹਿ ਰਿਹਾ ਸੀ। ਹੁਣ ਇੱਕ ਲਿਫਟ ਦੇ ਵਿੱਚ ਪਹੁੰਚਦੇ ਆ। ਜੇਸੀ 1 ਮਿੰਟ ਦੇ ਲਈ ਉਸ ਲਿਫਟ ਦੇ ਵਿੱਚ ਲੱਗੇ ਕੈਮਰਿਆਂ ਦੇ ਵੱਲ ਦੇਖਦਾ। ਕੈਮਰਾ ਸਭ ਕੁਝ ਕੈਦ ਕਰ ਰਿਹਾ ਤੇ ਇਹ ਲਾਸਟ ਟਾਈਮ ਸੀ ਜਦੋਂ ਗ੍ਰੇਸ ਨੂੰ ਕਿਤੇ ਵੀ ਜਿਉਂਦਾ ਦੇਖਿਆ ਗਿਆ। ਅਗਲੇ ਕੁਝ ਦਿਨਾਂ ਦੇ ਵਿੱਚ ਗ੍ਰੇਸ ਦੇ ਮਾਤਾ-ਪਿਤਾ ਉਹਨੂੰ ਬਹੁਤ ਵਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹਰੇਕ ਵਾਰ ਉਹ ਅਸਫਲ ਹੋ ਜਾਂਦੇ ਆ। ਫਾਈਨਲੀ 5 ਦਸੰਬਰ 2018 ਦੇ ਦਿਨ ਉਹ ਮਿਸਿੰਗ ਪਰਸਨ ਦੀ ਫਾਈਲ ਦੀ ਰਿਪੋਰਟ ਦਰਜ ਕਰਵਾਉਂਦੇ ਆ। ਗ੍ਰੇਸ ਦੇ ਪਿਤਾ ਮੀਡੀਆ ਦੇ ਸਾਹਮਣੇ ਆਉਂਦੇ ਆ ਤੇ ਕਿਸੇ ਨੂੰ ਵੀ, ਜਿਹੜਾ ਵੀ ਕੋਈ ਗ੍ਰੇਸ ਦੇ ਬਾਰੇ 'ਚ ਕੋਈ ਵੀ ਇਨਫੋਰਮੇਸ਼ਨ ਦੇ ਸਕਦਾ, ਉਹ ਇਨਫੋਰਮੇਸ਼ਨ ਦੇਣ ਦੀ ਬੇਨਤੀ ਕਰਦੇ ਆ। ਆਕਲੈਂਡ ਪੁਲਿਸ ਡਿਪਾਰਟਮੈਂਟ ਇਸ ਤੋਂ ਬਾਅਦ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦਾ ਵਾ ਤੇ ਗ੍ਰੇਸ ਦੇ ਮੋਬਾਈਲ ਫੋਨ ਤੋਂ ਉਹਦੀਆਂ ਲਾਸਟ ਲੋਕੇਸ਼ਨਸ ਤੇ ਉਹਦੀ ਜ਼ਿੰਦਗੀ ਦੀਆਂ ਅਖੀਰਲੀਆਂ ਗਤੀਵਿਧੀਆਂ ਨੂੰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਇੱਥੋਂ ਹੀ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ jesse kimpson ਨਾਮ ਦਾ ਇਹ ਲੜਕਾ। ਤੇ ਹੁਣ jesse kimpson ਦੀਆਂ ਉਸ ਰਾਤ ਦੀਆਂ, ਜਿਸ ਰਾਤ ਨੂੰ ਜੇਸੇ ਤੇ ਗ੍ਰੇਸ ਜੇਸੇ ਦੇ ਅਪਾਰਟਮੈਂਟ ਦੇ ਵਿੱਚ ਐਂਟਰ ਹੁੰਦੇ ਆ, ਤਕਰੀਬਨ ਰਾਤ ਨੂੰ 1:29 ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਦੀਆਂ ਰਿਕਾਰਡਿੰਗਸ ਦੇਖਦੇ ਆ ਤੇ ਉੱਥੋਂ ਇਹ ਪਤਾ ਲੱਗਦਾ ਕਿ ਜੇਸੇ ਨੇ ਇਸ ਰਾਤ ਨੂੰ ਕੁਝ ਅਸ਼ਲੀਲ ਫਿਲਮਾਂ ਦੇਖੀਆਂ। ਉਸ ਤੋਂ ਬਾਅਦ ਉਹਨੇ ਇੰਟਰਨੈਟ ਦੇ ਉੱਪਰ ਇਹ ਸਰਚ ਕੀਤਾ ਕਿ ਉਹਨੂੰ ਐਕਸਟਰਾ ਲਾਰਜ ਬੈਗ ਕਿੱਥੋਂ ਮਿਲਣਗੇ, ਕਾਰਪੇਟ ਕਲੀਨਰ ਕਿੱਥੋਂ ਮਿਲੂਗਾ ਤੇ ਇਸ ਤੋਂ ਇਲਾਵਾ ਉਹਨੇ ਨਿਊਜ਼ੀਲੈਂਡ ਦਾ ਇੱਕ ਦੂਰ ਦਰਾਜ ਦਾ ਏਰੀਆ ਸਰਚ ਕੀਤਾ, ਵਿਤਕਾਰੇ ਰੇਂਜਸ, ਤੇ ਇਹ ਵਿਤਕਾਰੇ ਰੇਂਜਸ ਹੀ ਆ ਜਿੱਥੇ ਜੈਸੇ ਗ੍ਰੇਸ ਦੀ ਲਾਸ਼ ਨੂੰ ਦਫਨ ਕਰੂਗਾ। ਇਸ ਤੋਂ ਅਗਲੀਆਂ ਸੀਸੀਟੀਵੀ ਫੁਟੇਜਸ ਦੇ ਵਿੱਚ ਅਗਲੇ ਦਿਨ ਦੇ ਸਵੇਰ ਦੇ 8 ਵਜੇ ਜੇਸੇ ਕੈਮਰਿਆਂ ਦੇ ਵਿੱਚ ਫਿਰ ਕੈਦ ਹੁੰਦਾ, ਉਸੇ ਹੀ ਐਲੀਵੇਟਰ ਦੇ ਵਿੱਚੋਂ ਜਾਂਦਾ ਹੋਇਆ, ਪਰ ਇਸ ਵਾਰ ਗ੍ਰੇਸ ਉਹਦੇ ਨਾਲ ਨਹੀਂ ਹੈ। ਇਸ ਤੋਂ ਬਾਅਦ ਉਹ ਇੱਕ ਸਟੋਰ ਦੇ ਵਿੱਚ ਜਾਂਦਾ ਜਿੱਥੇ ਕਿ ਉਹ ਕਲੀਨਿੰਗ ਮਟੀਰੀਅਲ ਬਾਏ ਕਰਦਾ ਦਿਖਾਈ ਦਿੰਦਾ। 10:33 ਸਵੇਰ ਦੇ ਜੇਸੇ ਇੱਕ ਟੈਕਸੀ ਲੈਂਦਾ। ਜੇਸੇ ਐਪੈਕਸ ਕਾਰ ਰੈਂਟਲ ਵਾਲਿਆਂ ਦੇ ਦਫ਼ਤਰ ਪਹੁੰਚਦਾ, ਇੱਕ ਟੈਕਸੀ ਨੂੰ ਰੈਂਟ ਕਰਦਾ ਤੇ ਉਸ ਤੋਂ ਬਾਅਦ ਇੱਕ ਹੋਰ ਟਿੰਡਰ ਡੇਟ ਦੇ ਉੱਪਰ ਚਲੇ ਜਾਂਦਾ। ਦੁਪਹਿਰ ਬਾਅਦ ਜੇਸੇ ਗੂਗਲ ਦੇ ਉੱਪਰ ਸਰਚ ਕਰਦਾ ਨਿਊਜ਼ੀਲੈਂਡ ਦੇ ਉਹਨਾਂ ਪੰਛੀਆਂ ਦੇ ਬਾਰੇ ਦੇ ਵਿੱਚ ਜਿਹੜੇ ਕਿ ਮਾਂਸ ਨੂੰ ਖਾਂਦੇ ਆ। ਇਸ ਤੋਂ ਬਾਅਦ ਜੇਸੇ ਨੂੰ ਦੁਬਾਰਾ ਦੇਖਿਆ ਜਾ ਸਕਦਾ ਆਪਣੇ ਹੱਥਾਂ ਦੇ ਵਿੱਚ ਕਲੀਨਿੰਗ ਮਸ਼ੀਨ ਤੇ ਹੋਰ ਇਹੋ ਜਿਹੀਆਂ ਚੀਜ਼ਾਂ ਫੜ ਕੇ ਵਾਪਸ ਉੱਪਰ ਨੂੰ ਆਉਂਦੇ ਹੋਏ। ਹੁਣ 9:26 ਦੇ ਉੱਪਰ ਜੇਸੇ ਇੱਕ ਲਗੇਜ ਕਾਰਟ ਦੇ ਉੱਪਰ ਬਹੁਤ ਸਾਰਾ ਸਮਾਨ ਰੱਖ ਕੇ ਬਾਹਰ ਨਿਕਲ ਰਿਹਾ ਵਾ ਤੇ ਇਹ ਸਾਰਾ ਸਮਾਨ ਉਹ ਉਸੇ ਹੀ ਆਪਣੀ ਰੈਂਟ ਦੇ ਉੱਪਰ ਲਈ ਹੋਈ ਕਾਰ ਦੇ ਵਿੱਚ ਰੱਖਦਾ ਤੇ ਉੱਥੋਂ ਚਲੇ ਜਾਂਦਾ। 3 ਦਸੰਬਰ 2018 ਸਵੇਰ ਦੇ 7 ਵਜੇ ਸੀਸੀਟੀਵੀ ਕੈਮਰੇ ਇੱਕ ਵਾਰੀ ਫੇਰ ਜੇਸੇ ਨੂੰ ਫੜਦੇ ਆ ਤੇ ਇਸ ਵਾਰ ਉਹ ਇੱਕ ਸਟੋਰ ਤੋਂ ਇੱਕ ਸ਼ੋਵਲ, punjabi ਜਿਹਨੂੰ ਆਪਾਂ ਫੌੜਾ ਕਹਿ ਦਿੰਦੇ ਆ, ਉਹਨੂੰ ਖਰੀਦਦਾ ਤੇ ਉਸ ਤੋਂ ਬਾਅਦ ਉਹ ਚੱਲ ਪੈਂਦਾ ਵਿਟਕਾਰੇ ਰੇਂਜਰਸ ਦੇ ਵੱਲ। ਕੁਝ ਟਾਈਮ ਤੋਂ ਬਾਅਦ ਜੇਸੇ ਇੱਕ ਵਾਰੀ ਫੇਰ ਆਪਣੇ ਅਪਾਰਟਮੈਂਟ ਚੋਂ ਨਿਕਲਦਾ ਤੇ ਕਈ ਹੋਰ ਆਈਟਮਾਂ ਨੂੰ ਲੈ ਕੇ ਉੱਥੋਂ ਚੱਲ ਪੈਂਦਾ। ਇਸ ਤੋਂ ਬਾਅਦ ਉਹ ਕੁਝ ਕੱਪੜੇ ਡਰਾਈ ਕਲੀਨਰ ਨੂੰ ਦਿੰਦਾ ਤੇ ਉਸ ਰੈਂਟਲ ਕਾਰ ਨੂੰ ਧੋਣ ਲੱਗ ਜਾਂਦਾ। ਇੱਕ ਦਿਨ ਤੋਂ ਬਾਅਦ ਐਲਬਰਟ ਪਾਰਕ ਦੇ ਵਿੱਚ ਸੀਸੀਟੀਵੀ ਕੈਮਰੇ ਇੱਕ ਵਾਰੀ ਫਿਰ ਜੇਸੇ ਨੂੰ ਫੜਦੇ ਆ ਤੇ ਇਸ ਵਾਰ ਉਹ ਇੱਕ ਰੈਂਡਮ ਟਰੈਸ਼ can ਦੇ ਵਿੱਚ ਕੁਝ ਹੋਰ ਆਈਟਮਸ ਨੂੰ ਸਿੱਟਦਾ ਦਿਖਾਈ ਦਿੰਦਾ।
ਅਜੀਬ ਗੱਲ ਆ ਕਿ ਜਿਹੜੀ ਟੈਕਨੋਲੋਜੀ ਨੇ ਜੇਸੇ ਨੂੰ ਇੰਨੀ ਆਸਾਨੀ ਦੇ ਨਾਲ ਅਲੱਗ-ਅਲੱਗ ਲੜਕੀਆਂ ਪ੍ਰੋਵਾਈਡ ਕੀਤੀਆਂ ਉਹਦੀ ਕਾਮ ਵਾਸਨਾ ਦੀ ਤ੍ਰਿਪਤੀ ਦੇ ਲਈ, ਪਰ ਅਖੀਰ ਦੇ ਵਿੱਚ ਉਹੀ ਟੈਕਨੋਲੋਜੀ ਉਹਦੇ ਗਲੇ ਦੀ ਹੱਡੀ ਵੀ ਬਣੂਗੀ। ਉਹਨੂੰ ਸ਼ਾਇਦ ਇਹ ਅੰਦਾਜ਼ਾ ਹੀ ਨਹੀਂ ਕਿ ਗ੍ਰੇਸ ਨੂੰ ਮਿਲਣ ਤੋਂ ਲੈ ਕੇ ਹੁਣ ਤੱਕ CCTV ਕੈਮਰੇ ਉਹਦੀ ਹਰ ਇੱਕ ਮੂਵਮੈਂਟ ਨੂੰ ਕੈਪਚਰ ਕਰ ਰਹੇ ਆ। ਇਸ ਤੋਂ ਫੌਰਨ ਬਾਅਦ ਪੁਲਿਸ ਦੇ ਅਧਿਕਾਰੀ ਉਹਨੂੰ ਫੜਨ ਦੇ ਲਈ ਉਸ ਅਪਾਰਟਮੈਂਟ ਦੇ ਵਿੱਚ ਪਹੁੰਚ ਜਾਂਦੇ ਆ। ਜਦੋਂ ਅਧਿਕਾਰੀ ਉਸ ਬਿਲਡਿੰਗ ਦੇ ਅੰਦਰ ਪਹੁੰਚੇ ਹੁੰਦੇ ਆ ਤਾਂ ਉਸੇ ਟਾਈਮ ਦੇ ਉੱਪਰ ਜੇਸੇ ਉਸ ਬਿਲਡਿੰਗ ਦੇ ਬਾਹਰ ਟਹਿਲ ਰਿਹਾ ਹੁੰਦਾ। ਜਦੋਂ ਹੀ ਉਹਨੂੰ ਇਹ ਪਤਾ ਲੱਗਦਾ ਤਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਇਸ ਤੋਂ ਪਹਿਲਾਂ ਕਿ ਉਹ ਭੱਜਣ ਵਿੱਚ ਸਫਲ ਹੁੰਦਾ, ਆਕਲੈਂਡ ਪੁਲਿਸ ਦੇ ਅਫਸਰ ਉਹਨੂੰ ਫੜਦੇ ਆ ਤੇ ਫਾਈਨਲੀ ਉਹਦੀ ਇੰਟਰੋਗੇਸ਼ਨ ਸ਼ੁਰੂ ਕੀਤੀ ਜਾਂਦੀ ਆ। ਤੇ ਇਸ ਤੋਂ ਪਹਿਲਾਂ ਕਿ ਉਹ ਆਪਣੀ ਸਫਾਈ ਦੇ ਵਿੱਚ ਕੁਝ ਵੀ ਕਹਿੰਦਾ, ਪੁਲਿਸ ਵਾਲੇ ਉਹਦੇ ਸਾਹਮਣੇ CCTV ਕੈਮਰਿਆਂ ਦੀਆਂ ਉਹ ਸਾਰੀਆਂ ਦੀਆਂ ਸਾਰੀਆਂ ਫੁਟੇਜਸ ਰੱਖ ਦਿੰਦੇ ਆ। ਇੱਥੇ ਇੱਕ ਲੜਕੀ ਨੇ ਸਿਰਫ ਆਪਣੇ ਸ਼ਾਇਦ ਕੁਝ ਮਿੰਟਾਂ ਦੇ ਸਰੀਰਕ ਸੁੱਖ ਦੇ ਲਈ ਇੱਕ ਬਹੁਤ ਵੱਡੀ ਗਲਤੀ ਕੀਤੀ। ਇੱਕ ਅਣਜਾਣ ਇਨਸਾਨ ਦੇ ਨਾਲ ਰਾਤ ਦੇ ਟਾਈਮ ਉਹ ਇਕੱਲੀ ਉਹਦੇ ਕਮਰੇ ਦੇ ਅੰਦਰ ਗਈ ਤੇ ਜਿਹਦਾ ਖਾਮਿਆਜਾ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਦੇਣਾ ਪਿਆ। ਇਸੇ ਲਈ ਮੈਂ ਹਮੇਸ਼ਾ ਕਹਿੰਦਾ ਹੁੰਦਾ, ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਤੇ ਸ਼ਾਇਦ ਇਸ ਤੋਂ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।